ਵੋਟਾਂ ਦੀ ਗਿਣਤੀ ਪੂਰੀ ਹੋ ਚੁੱਕੀ ਹੈ ਤੇ ਰਿਜ਼ਲਟ ਜਿਹੜਾ ਫਾਈਨਲ ਹੈ ਉਹ ਇਹ ਹੈ ਕਿ 290 ਸੀਟਾਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਐਨਡੀਏ ਨੂੰ, ਯਾਨੀ ਕਿ ਮੋਦੀ ਦੇ ਗਠਜੋੜ ਨੂੰ, ਔਰ ਦੂਜੇ ਪਾਸੇ 235 ਜਿਹੜੀਆਂ ਸੀਟਾਂ ਨੇ ਉਹ ਆ ਚੁੱਕੀਆਂ ਨੇ ਰਾਹੁਲ ਗਾਂਧੀ ਵਾਲੇ ਗਠਜੋੜ ਨੂੰ, ਯਾਨੀ ਕਿ ਇੰਡੀਆ ਗਠਜੋੜ ਨੂੰ। ਔਰ ਇੱਕ ਅੱਧੀ ਸੀਟ ਦਾ ਜਾਂ ਇੱਧਰ ਉੱਧਰ ਹੋ ਸਕਦਾ ਹੈ ਬਾਅਦ ਥੋੜੀ ਦੇਰ ਦੇ ਵਿੱਚ, ਪਰ ਸਭ ਤੋਂ ਵੱਧ ਸੀਟਾਂ ਲੈਣ ਦੇ ਬਾਵਜੂਦ ਵੀ ਕਹਿੰਦੇ ਕਿ ਮੋਦੀ ਦੀ ਗਵਰਨਮੈਂਟ ਜਿਹੜੀ ਆ ਉਹ ਪੱਕੀ ਨਹੀਂ ਮੰਨੀ ਜਾ ਰਹੀ। ਹਾਲੇ ਵੀ ਆਸ ਹੈ ਕਿ ਇੰਡੀਆ ਅਲਾਈਅੰਸ, ਭਾਵ ਕਿ ਰਾਹੁਲ ਗਾਂਧੀ ਹੋਣੀ ਸਰਕਾਰ ਬਣਾ ਸਕਦੇ ਆ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਸੀਟਾਂ ਚਾਹੀਦੀਆਂ 272 ਤੇ ਲਈ ਫਿਰਦੇ ਆ ਮੋਦੀ ਹੋਣੀ 290 ਜਾਂ 95 ਦੇ ਵਿਚਕਾਰ, ਤਾਂ ਫਿਰ ਰਾਹੁਲ ਹੋਣੀ ਕਿਵੇਂ ਜਿਹੜੀ ਸਰਕਾਰ ਬਣਾ ਸਕਦੇ ਆ, ਕਿਵੇਂ ਪੋਸਿਬਿਲਿਟੀ ਹੈਗੀ ਆ? ਇਸ ਗੱਲ ਨੂੰ ਸਮਝਾਂਗੇ। ਪ੍ਰੈਸ ਕਾਨਫਰੰਸ ਕੀਤੀ ਆ ਰਾਹੁਲ ਗਾਂਧੀ ਹੋਰਾਂ ਨੇ, ਖੜਗੇ ਨੇ, ਔਰ ਉਧਰੋਂ ਮਮਤਾ ਬੈਨਰਜੀ ਨੇ ਵੀ, ਔਰ ਉਧਰ ਕਹਿੰਦੇ ਗੱਲ ਸਾਰੀ ਖੜ ਗਈ ਆ ਚੰਦਰ ਬਾਬੂ ਨਾਇਡੂ ਔਰ ਨਾਲ ਹੀ ਨਾਲ ਨਿਤਿਸ਼ ਕੁਮਾਰ ਤੇ। ਹੁਣ ਉਹ ਦੋਵੇਂ ਭਾਰੇ ਪੈਂਦੇ ਆ ਜਾਂ ਉਹ ਕਿੱਧਰ ਨੂੰ ਜਾਂਦੇ ਆ, ਉਹਨਾਂ ਤੇ ਗੱਲ ਜਿਹੜੀ ਆ ਸਾਰੀ ਅੜ ਕੇ ਖੜ ਗਈ ਹੈ। ਔਰ ਪੂਰੀ ਗੱਲਬਾਤ ਤੁਹਾਨੂੰ ਸਮਝਾਵਾਂਗੇ ਕਿ ਹੁਣ ਸਰਕਾਰ ਬਣਾਉਣੋਂ ਗੱਲ ਖੜੀ ਕਿੱਥੇ ਹੈ। ਬੇਸ਼ੱਕ ਮੋਦੀ ਹੁਣਾਂ ਕੋਲੇ ਸੀਟਾਂ ਵੱਧ ਨੇ, ਪਰ ਫਿਰ ਵੀ ਗਵਰਨਮੈਂਟ ਪੱਕੀ ਮੰਨੀ ਕਿਉਂ ਨਹੀਂ ਜਾ ਰਹੀ? ਬੇਸ਼ੱਕ ਰਾਹੁਲ ਹੁਣਾਂ ਕੋਲੇ ਸੀਟਾਂ ਘੱਟ ਨੇ, ਫਿਰ ਵੀ ਉਹਨਾਂ ਨੂੰ ਸਰਕਾਰ ਬਣਾਉਣ ਦੀ ਆਸ ਕਿਉਂ ਹੈ? ਇਹ ਸਾਰੀ ਜਿਹੜੀ ਗੱਲਬਾਤ ਸਮਝਾਂਗੇ। ਮੇਰੇ ਨਾਲ ਪ੍ਰੋਫੈਸਰ ਸਰਦਾਰ ਰਣ ਸਿੰਘ ਧਾਲੀਵਾਲ ਸਾਹਿਬ ਜੁੜੇ ਹੋਏ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਧਾਲੀਵਾਲ ਸਾਹਿਬ, ਸਵਾਗਤ ਹੈ ਜੀ।
ਮਿਹਰਬਾਨੀ ਜੀ, ਮਿਹਰਬਾਨੀ ਤੁਹਾਡੀ। ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਜਿਹੜਾ ਪੰਜਾਬ ਦਾ ਰਿਜ਼ਲਟ ਸਾਡੇ ਦਰਸ਼ਕ ਜਿਹੜਾ ਉਹ ਦੇਖਣਾ ਚਾਹੁੰਦੇ ਆ ਦੇਸ਼ ਵਿਦੇਸ਼ ਦੇ ਵਿੱਚ ਬੈਠੇ, ਉਹ ਥੱਲੇ ਪੂਰਾ ਜਿਹੜਾ ਰਿਜ਼ਲਟ ਇੱਕ ਇੱਕ ਸੀਟ ਤੋਂ ਕੌਣ-ਕੌਣ ਜਿੱਤਿਆ ਉਹਦੇ ਬਾਰੇ ਦੱਸ ਦਿੱਤਾ ਗਿਆ। ਔਰ ਸਿੱਧੀ ਗੱਲ ਜਿਹੜੀ ਆਪਾਂ ਪੂਰੇ ਦੇਸ਼ ਦੀ ਸਿਆਸਤ ਤੇ ਆਉਂਦੇ ਆ, ਧਾਲੀਵਾਲ ਸਾਹਿਬ, ਸੀਟਾਂ ਤਾਂ ਵੱਧ ਮੋਦੀ ਵਾਲੇ ਅਲਾਈਅੰਸ ਕੋਲੇ ਆ, nda alliance ਕੋਲੇ ਆ, ਤੇ ਹਾਲੇ ਵੀ ਕਹਿੰਦੇ ਕਿ ਉਹਨਾਂ ਦੀ ਗਵਰਨਮੈਂਟ ਬਣਾਉਣਾ ਤੈਅ ਨਹੀਂ ਹੈ, ਤੇ ਦੂਜੇ ਪਾਸੇ ਰਾਹੁਲ ਹੁਣਾਂ ਕੋਲੇ ਸੀਟਾਂ ਘੱਟ ਨੇ ਤੇ ਉਹਨਾਂ ਨੂੰ ਹਲੇ ਵੀ ਆਸ ਹੈ। ਇਹ ਸਾਡੇ ਦਰਸ਼ਕਾਂ ਨੂੰ ਸਮਝਾਓ ਤੇ ਸਾਨੂੰ ਵੀ ਸਮਝਾਓ ਕਿ ਹਾਲੇ ਵੀ ਗੱਲ ਖੜੀ ਕਿੱਥੇ ਹੈ। ਵੱਧ ਸੀਟਾਂ ਲੈਣ ਦੇ ਬਾਵਜੂਦ ਵੀ ਮੋਦੀ ਹੁਣਾਂ ਦੀ ਗਵਰਨਮੈਂਟ ਪੱਕੀ ਕਿਉਂ ਨਹੀਂ, ਘੱਟ ਸੀਟਾਂ ਲੈਣ ਦੇ ਬਾਵਜੂਦ ਵੀ ਰਾਹੁਲ ਹੁਣਾਂ ਨੂੰ ਆਸ ਕਿਵੇਂ ਹੈ? ਇਹ ਸਮਝਾਓ ਸਾਡੇ ਦਰਸ਼ਕਾਂ ਨੂੰ ਤੇ ਸਾਨੂੰ।
ਥੋੜਾ ਜਿਹਾ ਇਸ ਗੱਲ ਦੇ ਜਵਾਬ ਤੋਂ ਪਹਿਲਾਂ ਮੈਂ ਥੋੜਾ ਜਿਹਾ ਇੱਕ ਕਮੈਂਟ ਹੋਰ ਕਰਨਾ ਚਾਹੂੰਗਾ, ਉਹ ਇਹ ਕਿ ਲੋਕਾਂ ਦੇ ਵਿੱਚ ਤੇ ਕਾਂਗਰਸ ਪਾਰਟੀ ਤੇ ਇੰਡੀਆ ਅਲਾਈਅੰਸ ਦੇ ਨੇਤਾਵਾਂ ਦੇ ਵਿੱਚ ਇੱਕ ਗੱਲ ਕਲੀਅਰ ਹੈ ਕਿ ਜੇਕਰ ਇਲੈਕਟੋਰਲ ਬੌਂਡ ਦਾ ਸਮਾਂ ਇੱਕ ਮਹੀਨਾ ਪਹਿਲਾਂ ਹੋ ਜਾਂਦਾ, ਹੋ ਸਕਦਾ ਹੈ ਇਹਨਾਂ ਚੋਂ ਕਈ ਲੋਕ ਸਜ਼ਾਵਾਂ 'ਚ, ਕੋਰਟਾਂ ਦੇ ਚੱਕਰ 'ਚ ਫਸੇ ਹੋਏ ਹੁੰਦੇ। ਇੱਕ ਜਾਂ ਚੋਣ ਕਮਿਸ਼ਨ ਨੇ ਜਿਸ ਕਿਸਮ ਨਾਲ ਆਪਣਾ ਵਰਤਾਓ ਰੱਖਿਆ, ਉਹ ਵਰਤਾਓ ਦੇ ਵਿੱਚ ਸਾਫ਼ ਜਿਹੜਾ ਉਹਦਾ ਝੁਕਾਅ ਸੀ ਉਹ ਐਨਡੀਏ ਵੱਲ ਜਾਂ ਭਾਰਤੀ ਜਨਤਾ ਪਾਰਟੀ ਵੱਲ ਦਿਖਾਈ ਦਿੱਤਾ। ਉਹ ਨਾ ਹੁੰਦਾ ਜਾਂ ਕੋਰਟ ਦੇ ਵਿੱਚ ਉਸ ਸੰਸਥਾਵਾਂ ਦੇ, ਚੋਣ ਕਮਿਸ਼ਨ ਵਰਗੀਆਂ ਸੰਸਥਾਵਾਂ ਦੇ, ਈਡੀ ਵਰਗੀ ਸੰਸਥਾਵਾਂ ਦੇ ਭਾਵੇਂ ਸਾਡੀ ਚੋਣ ਪ੍ਰਣਾਲੀ ਦੇ ਅਨੁਸਾਰ ਸਾਡੀ ਨਿਆਂਪਾਲਿਕਾ ਨੇ ਬਹੁਤ ਸੋਹਣੇ ਫੈਸਲੇ ਕੀਤੇ, ਪਰੰਤੂ ਜੇ ਇਸ ਤੋਂ ਵੀ ਜ਼ਿਆਦਾ ਸਖਤ ਹੁੰਦੇ ਇਹ, ਜਿਸ ਕਿਸਮ ਨਾਲ ਉਹਨਾਂ ਨੇ ਕਾਂਗਰਸ ਦੇ ਵਕੀਲਾਂ ਨੇ ਆਪਣੀ ਗੱਲ ਪੇਸ਼ ਕੀਤੀ ਸੀ, ਜੇ ਉਹ ਆਏ ਹੁੰਦੇ ਤਾਂ ਸ਼ਾਇਦ ਜਿਹੜਾ ਇਹ ਚੋਣ ਦਾ ਵਰਤਾਰਾ, ਚੋਣ ਦਾ ਨਤੀਜਾ ਕਾਂਗਰਸ ਦੇ ਜਾਂ ਇੰਡੀਆ ਅਲਾਇੰਸ ਦੇ ਪੱਖ ਵਿੱਚ ਹੁੰਦਾ।
ਜੀ ਜੀ ਜੀ।
ਜਿਸ ਕਿਸਮ ਨਾਲ ਮੋਦੀ ਜੀ ਨੇ ਇੰਡੀਆ ਅਲਾਇੰਸ ਨੂੰ ਇੰਡੀ ਕਹਿ ਕੇ ਪ੍ਰਚਾਰ ਕੀਤਾ ਤੇ ਆਪਦੇ ਸਾਰੀ ਵੈਬਸਾਈਟ ਤੇ ਇੰਡੀਆ ਸ਼ਬਦ ਉਡਾ ਕੇ ਭਾਰਤ ਲਿਖਿਆ, ਉਹਦੇ ਵਿੱਚੋਂ ਦਿਖਾਈ ਦੇ ਰਿਹਾ ਸੀ ਕਿ ਉਹ ਇਸ ਇੰਡੀਆ ਅਲਾਇੰਸ ਨੂੰ ਨਫ਼ਰਤ ਕਿਵੇਂ ਕਰਦੇ ਨੇ। ਜਿਵੇਂ ਘਬਰਾਹਟ 'ਚ ਜੋ ਜੋ ਉਹਨਾਂ ਨੇ ਬਿਆਨ ਦਿੱਤੇ, ਇੱਥੋਂ ਤੱਕ ਕਿ ਮਹਾਤਮਾ ਗਾਂਧੀ ਬਾਰੇ ਇਹ ਕਹਿ ਦਿੱਤਾ ਗਿਆ ਉਹਨੂੰ ਤਾਂ ਕੋਈ ਜਾਣਦਾ ਹੀ ਨਹੀਂ ਸੀ। ਇਹ ਸਾਰੀਆਂ ਗੱਲਾਂ 'ਚੋਂ ਲੱਗ ਰਿਹਾ ਸੀ ਕਿ ਬੁਖਲਾਹਟ ਇਹਨਾਂ ਦੇ ਵਿੱਚ ਹੈਗੀ। ਪਰ ਜਦੋਂ ਐਗਜ਼ਿਟ ਪੋਲ ਆਏ, ਐਗਜ਼ਿਟ ਪੋਲਸ ਨੇ ਜੋ ਤਸਵੀਰ ਪੇਸ਼ ਕੀਤੀ, ਉਸ ਤੋਂ ਹਿੰਦੁਸਤਾਨ ਦੀ ਜਨਤਾ ਦੇ ਵਿੱਚ ਇੱਕ ਖਦਸ਼ਾ ਪਾਇਆ ਗਿਆ ਕਿ ਸ਼ਾਇਦ ਕੋਈ ਵੱਡੀ ਹੇਰਾਫੇਰੀ ਹੋਣ ਜਾ ਰਹੀ ਹੈ।
ਜੀ ਹੋ ਸਕਦੀ, ਬਿਲਕੁਲ।
ਈਵੀ ਮਸ਼ੀਨਾਂ ਦਾ, ਚੋਣ ਕਮਿਸ਼ਨ ਦਾ ਵੇਰਵਾ ਨਾ ਦੇਣਾ, 11 ਦਿਨਾਂ ਬਾਅਦ ਦੇਣਾ, ਉਹ ਸਾਰੀਆਂ ਚੀਜ਼ਾਂ ਕਿਤੇ ਇਸ ਦੀ ਸੂਚਨਾ ਦੇ ਰਹੀ ਸੀ। ਈਵਨ ਜਿਹੜੀ ਉਹ ਗਿਣਤੀ ਵਧੀ, ਜਿਹੜੀ ਕਹਿੰਦੇ ਵੀ ਇੰਨੇ 1 ਕਰੋੜ ਤੋਂ ਵੱਧ ਵੋਟਰਾਂ ਦੀ ਗਿਣਤੀ ਵਧੀ, ਉਹਦੇ ਬਾਰੇ ਅੱਜ ਤੱਕ ਚੋਣ ਕਮਿਸ਼ਨ ਨੇ ਕੋਈ ਜਸਟੀਫਿਕੇਸ਼ਨ ਨਹੀਂ ਦਿੱਤੀ ਵੀ ਉਹ ਕਿਉਂ ਵਧੀ, ਕਿਹੜੀਆਂ ਕਿਹੜੀਆਂ ਕੰਸਟੀਚੁਐਂਸੀ ਚੋਂ ਵਧੀ।
ਜੀ ਜੀ
ਇਹਦੇ ਵਿੱਚ ਵੀ ਇਹ ਇੱਕ ਖਦਸ਼ਾ ਪਾਇਆ ਜਾ ਰਿਹਾ, ਹਾਲੇ ਵੀ ਇੱਕ ਕਿਤੇ ਲੱਗਦਾ ਹੈ ਵੀ ਲੋਕਾਂ ਦੇ ਮਨ 'ਚ ਇਹ ਹੈ ਕਿ ਆ ਵੀ ਕੁਛ ਹੇਰਾਫੇਰੀ ਨਾਲ ਹੋਇਆ ਇਹ ਸਾਰਾ ਕੁਝ। ਬਟ ਐਨੀ how, ਅੱਜ ਸਾਰੇ ਨਤੀਜੇ ਸਾਹਮਣੇ ਆ ਗਏ।
ਡਾਕਟਰ ਸਾਹਿਬ ਮਾੜੇ ਜੀ,
ਉਹ ਨਤੀਜਿਆਂ ਤੋਂ ਬਾਅਦ ਜਿਹੜਾ ਕੁਝ ਆ ਗਿਆ, ਹੁਣ ਆਪਾਂ ਇਹ ਤੇ ਨਿਯਮਾਂ ਦੀ ਗੱਲ ਕਰੀਏ ਕਿ ਹੁਣ ਸਿਚੁਏਸ਼ਨ ਕੀ ਹੈ, ਉਹ ਤਾਂ ਸਾਰੀ ਲੰਘ ਗਈ। ਇਹਦੇ ਵਿੱਚ ਇਹ ਹੈ ਕਿ ਜੋ ਲੇਟੈਸਟ ਦਿਖਾਈ ਦੇ ਰਿਹਾ ਹੈ, 290 ਸੀਟਾਂ ਅਲਾਇੰਸ ਐਨਡੀਏ, ਜਿਹੜਾ ਮੋਦੀ ਸਾਹਿਬ ਦਾ ਭਾਰਤੀ ਜਨਤਾ ਪਾਰਟੀ ਵਾਲਾ ਅਲਾਇੰਸ ਹੈ, 290 ਉਹਦੇ ਵਿੱਚ ਦਿਖਾਈ ਦੇ ਰਹੀਆਂ ਨੇ।
ਮੋਦੀ ਵਾਲਾ ਕੱਲਿਆਂ ਨੂੰ ਜਿਹੜੀ ਭਾਜਪਾ ਨੂੰ 241 ਨੇ,
240 ਦੇ ਨੇੜੇ, ਪਲੱਸ ਮਾਈਨਸ 1 ਕਰ ਲਓ।
ਜਿਹੜਾ ਕਹਿ ਰਿਹਾ ਸੀ ਕਿ 350 400 ਪਾਰ ਕਰ ਜਾਂਗੇ, ਉਹ ਜਾਣੀ ਹੋਇਆ ਨਹੀਂ, 240 ਕਿਤੇ ਗੱਡੀ ਰਹਿ ਗਈ।
ਨਹੀਂ, ਹਾਂ, ਜੇ ਇਹੀ 220 ਤੇ ਰੁਕ ਜਾਂਦੀ, ਜਿਹੜੀ ਇੱਕ ਪ੍ਰੈਡਿਕਸ਼ਨ ਇਹ ਵੀ ਸੀ ਕੁਝ ਲੋਕਾਂ ਦੀ, ਫਿਰ ਇਹ ਅੜ ਚੱਲਿਆ ਸੀ ਕੰਮ। ਲੇਕਿਨ ਕਿਉਂਕਿ ਫਿਰ ਇਹ 270 ਰਹਿ ਜਾਣਾ ਸੀ, 272 ਦਾ ਅੰਕੜਾ ਪਾਰ ਨਹੀਂ ਸੀ ਹੋਣਾ ਨਾ ਜੇ ਹੋਰ ਵੀ ਘਟ ਜਾਂਦੀਆਂ।
ਬਿਲਕੁਲ ਬਿਲਕੁਲ
ਪਰੰਤੂ ਫਿਰ ਵੀ ਜਿਹੜਾ nda alliance ਹੈ, ਉਹ 272 ਦਾ ਜਾਦੂਈ ਅੰਕੜੀ ਜਿਹੜਾ ਜਿਹਨੂੰ ਅਸੀਂ ਕਹਿੰਦੇ ਸੀ, ਉਹ ਪਾਰ ਕਰ ਚੁੱਕਿਆ ਹੈ। ਹੁਣ ਆਪਾਂ ਗੱਲ ਕਰੀਏ ਨਿਯਮਾਂ ਦੀ। ਨਿਯਮ ਕਲੀਅਰ ਕੱਟ ਇਹ ਕਹਿੰਦੇ ਨੇ ਕਿ ਜੇਕਰ ਕੋਈ pre poll alliance, pre poll ਜਿਹੜਾ ਇਲੈਕਸ਼ਨ ਤੋਂ ਪਹਿਲਾਂ ਅਲਾਇੰਸ ਬਣਿਆ ਹੋਇਆ, ਜੇ ਉਹਦੇ ਕੋਲ ਮੈਜੋਰਿਟੀ ਆ ਜਾਂਦੀ ਹੈ ਤੇ ਉਹਨੂੰ ਸਾਰੇ ਲੋਕ ਇਨ ਬਿਨ ਸਪੋਰਟ ਕਰਦੇ ਨੇ, ਤਾਂ ਪਹਿਲਾ ਹੱਕ ਉਸ ਦਾ ਹੈ ਕਿ ਰਾਸ਼ਟਰਪਤੀ ਨਿਯਮਾਂ ਅਨੁਸਾਰ, ਕਨਸਟੀਟਿਊਸ਼ਨ ਮੁਤਾਬਕ ਉਹਨੂੰ ਬੁਲਾਵੇ ਤੇ ਉਹਨੂੰ ਕਵੇ ਕਿ ਤੁਸੀਂ ਸਰਕਾਰ ਬਣਾਓ।
ਜੀ
ਉਹ ਆਪਣਾ ਨੇਤਾ ਚੁਣ ਦੇਣਗੇ ਤੇ ਸਰਕਾਰ ਬਣਾਉਣ ਤੋਂ ਬਾਅਦ ਰਾਸ਼ਟਰਪਤੀ ਜੇਕਰ ਡਰ ਹੋਵੇ ਵੀ ਠੀਕ ਨਹੀਂ ਸਾਰੀ ਪੋਜੀਸ਼ਨ, ਤਾਂ ਉਹ ਇਮੀਡੀਏਟ ਉਹ ਤੇ ਰਾਈਡਰ ਵੀ ਲਾ ਸਕਦਾ ਕਿ 3 ਦਿਨਾਂ ਵਿੱਚ, 4 ਦਿਨਾਂ ਦੇ ਵਿੱਚ, 15 ਦਿਨਾਂ ਦੇ ਵਿੱਚ ਤੁਸੀਂ ਫਲੋਰ ਤੇ ਆਪਣਾ ਬਹੁਮਤ ਸਾਬਤ ਕਰੋਗੇ। ਇਹ ਵੀ ਕਰ ਸਕਦਾ ਤੁਰੰਤ। ਜਾਂ ਫਿਰ ਇਹ ਹੈ ਕਿ ਜੇਕਰ ਅਲਾਇੰਸ ਕੋਲੇ, ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਕਿ nda alliance ਕੋਲ ਤੇ ਬਹੁਮਤ ਹੈ, ਇੰਡੀਆ ਅਲਾਇੰਸ ਕੋਲ ਬਹੁਮਤ ਨਹੀਂ ਹੈ, 235 ਸੀਟਾਂ ਆ ਰਹੀਆਂ ਨੇ।
ਜੀ।
ਇਹਦਾ ਮਤਲਬ ਪ੍ਰੀ ਪੋਲ ਅਲਾਇੰਸ ਤਾਂ ਇਹੀ ਹੈ ਨਾ। ਹੁਣ ਜੇ ਇਹਦੇ ਵਿੱਚ ਇਹ ਇਧਰੋਂ ਉਧਰੋਂ ਸਪੋਰਟ ਲੈ ਕੇ ਇਹ ਉੱਥੋਂ ਕ੍ਰਾਸ ਕਰ ਜਾਂਦੇ ਨੇ, 18 ਅਦਰਸ ਦੇ ਵਿੱਚ ਆ ਰਹੇ ਨੇ, ਬਾਕੀ ਉਹ ਦੂਜੇ ਪਾਸੇ ਨੇ, ਤਦ ਇਹ ਵੀ ਮਤਲਬ ਐਸੀ ਗੱਲ ਨਹੀਂ ਹੈਗੀ ਕਿ 200 200।
ਯਾਨੀ ਥੋੜਾ ਜਿਹਾ ਹੋਰ ਸੌਖੇ ਤਰੀਕੇ ਨਾਲ ਸਮਝਾ ਦਿਓ ਕਿ ਦੂਜੇ ਪਾਸੇ ਕਿੱਧਰੋਂ ਆਸ ਹੈਗੀ ਇਹਨਾਂ ਨੂੰ ਆਉਣ ਦੀ।
ਇਹ ਆਪਾਂ ਬਾਅਦ 'ਚ ਗੱਲ ਕਰਦੇ ਹਾਂ, ਪਹਿਲਾਂ ਤੁਹਾਨੂੰ ਮੈਂ ਨਿਯਮ ਦੀ ਗੱਲ ਮੁਕਾ ਦਾਂ।
ਜੀ ਜੀ ਜੀ।
ਜੇਕਰ ਹੁਣ ਇਹਦੇ ਕੋਲੇ ਬਹੁਮਤ ਨਹੀਂ, ਪ੍ਰੀ ਪੋਲ ਅਲਾਇੰਸ ਦੀ ਗੱਲ ਖਤਮ ਹੋ ਗਈ, ਇੱਥੇ ਨਿਯਮ ਜੇ ਉਹ 290 ਦੇ ਵਿੱਚੋਂ ਬੰਦੇ ਟੁੱਟ ਵੀ ਜਾਣ, ਤਦ ਵੀ ਨਿਯਮ ਮੁਤਾਬਕ ਪਹਿਲਾ ਸੱਦਾ ਲਾਰਜੈਸਟ ਪਾਰਟੀ ਨੂੰ ਆਏਗਾ।
ਅੱਛਾ, ਯਾਨੀ ਐਨਡੀਏ
ਲਾਰਜੈਸਟ ਪਾਰਟੀ ਹੈ ਜਿਹੜੀ ਹਨਾ ਬੀਜੇਪੀ।
ਆ ਹੋਈ। ਅੱਛਾ, ਅਲਾਇੰਸ ਹੈ,
ਐਨਡੀਏ ਤਾਂ ਜੇ ਤਾਂ ਐਨਡੀਏ ਇਕੱਠਾ ਰਹਿੰਦਾ ਫਿਰ ਤਾਂ ਬਹੁਮਤ ਹੈਗਾ ਹੀ ਉਹਨਾਂ ਕੋਲੇ, 290 72 ਟੱਪ ਗਏ ਉਹ।
ਹੈਗਾ ਹੀ ਹੈਗਾ ਹੀ,
ਜੇ ਉਹ ਬਿਖਰ ਵੀ ਜਾਂਦਾ ਤਦ ਵੀ ਨਿਯਮਾਂ ਮੁਤਾਬਕ ਸੱਦਾ ਭਾਰਤੀ ਜਨਤਾ ਪਾਰਟੀ ਨੂੰ ਆਊਗਾ।
ਪਾਰਟੀ ਨੂੰ ਹੀ ਆਊ।
ਜੇ ਮੰਨ ਲਓ ਜਿਹੜੀ ਗੱਲ ਤੁਸੀਂ ਪੁੱਛ ਰਹੇ ਹੋ ਇਹਨਾਂ ਚੋਂ ਕੌਣ ਟੁੱਟ ਸਕਦਾ, ਕੀ ਹੋ ਸਕਦਾ, ਇਹਦਾ ਮਤਲਬ ਇਹ ਹੈ ਕਿ ਸੱਦਾ ਆਉਣ ਤੋਂ ਬਾਅਦ ਜੇਕਰ ਉਹਦੇ ਕੋਲ ਬਹੁ ਗਿਣਤੀ ਨਹੀਂ, ਅਲਾਇੰਸ ਟੁੱਟ ਜਾਂਦਾ ਹੈ, ਫਿਰ ਰਾਸ਼ਟਰਪਤੀ ਜ਼ਰੂਰ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨੂੰ ਰੀਜ਼ਨੇਬਲ ਟਾਈਮ ਦੇ ਵਿੱਚ, ਇਹ ਹੁਣ ਉਹਨੇ ਸੋਚਣਾ ਰੀਜ਼ਨੇਬਲ ਟਾਈਮ 8 ਦਿਨ ਹੈ, 10 ਦਿਨ ਹੈ, ਉਹਨੂੰ ਕਵੇ ਕਿ ਇੰਨੇ ਦਿਨਾਂ ਦੇ ਵਿੱਚ ਵਿੱਚ ਤੁਸੀਂ ਬਹੁਮਤ ਸਾਬਤ ਕਰੋ, ਕਿਉਂਕਿ ਕੱਲੀ ਭਾਰਤੀ ਜਨਤਾ ਪਾਰਟੀ ਆਲਮੋਸਟ 240, 241, 239 ਇਹਦੇ ਨੇੜੇ ਤੇੜੇ ਦਿਖਾਈ ਦੇ ਰਹੀ ਹੈ।
ਬਿਲਕੁਲ।
ਅਜੇ ਸਾਰੀਆਂ ਸੀਟਾਂ ਤੇ ਇਲੈਕਸ਼ਨ ਦੀ ਜਿੱਤੇ ਹੋਈ ਵਿਕਟਰੀ ਡਿਕਲੇਅਰ ਨਹੀਂ ਹੋਈ, ਬਹੁਤ ਸਾਰੀਆਂ ਦੀ ਹੋਗੀ, ਪਰੰਤੂ ਫਿਰ ਵੀ ਇੱਥੇ ਆਪਾਂ ਗੱਲ ਕਰ ਲਈਏ, ਜੇ ਆਪਾਂ 240 ਵੀ ਮੰਨ ਲਈਏ ਤਦ ਖਾਸੀ ਦੂਰ ਹੈ 72 ਤੋਂ। ਹੁਣ ਇਸ ਦੇ ਵਿੱਚ ਆਪਾਂ ਲਾਈਏ ਕਿ ਉਸ ਅਲਾਇੰਸ 'ਚ ਵੱਡੀਆਂ ਪਾਰਟੀਆਂ ਕਿਹੜੀਆਂ ਨੇ। ਦੇਖੋ, ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ 240 ਦੇ ਇਰਦ ਗਿਰਦ, ਦੂਜੇ ਨੰਬਰ ਤੇ ਕਾਂਗਰਸ ਜਿਹੜੀ 100 ਦੇ ਇਰਦ ਗਿਰਦ ਤੁਰੀ ਫਿਰਦੀ ਹੈ, 98 ਹੋਣ, 99 ਹੋ ਜਾਣ, 100 ਹੋ ਜਾਵੇ, ਇੱਥੇ ਕੁ ਰਹੇਗੀ।
100 ਦੇ। ਹੂੰ ਹੂੰ ਹੂੰ
ਤੀਜੀ ਜਿਹੜੀ ਸਭ ਤੋਂ ਵੱਡੀ ਪਾਰਟੀ ਹੈ ਉਹ ਹੈਗੀ ਇੰਡੀਆ ਅਲਾਇੰਸ ਦੀ ਪਾਰਟੀ, ਜਿਹੜੀ ਐਸਪੀ ਜਿਹਨੂੰ ਆਪਾਂ ਕਹਿੰਦੇ ਆ, ਸਮਾਜਵਾਦੀ ਪਾਰਟੀ ਯੂਪੀ ਵਾਲੇ, ਉਹਦੇ 30 ਤੋਂ ਵੱਧ।
ਜੀ, ਸਮਾਜਵਾਦੀ ਅਖਿਲੇਸ਼ ਯਾਦਵ ਹੋਣਾ ਵਾਲੀ,
ਇਸ ਤੋਂ ਅੱਗੇ ਆ ਜਾਂਦੇ ਨੇ ਜਿਹੜੇ ਉਹ ਟੀਐਮਸੀ, ਜਿਹੜੀ ਤ੍ਰਿਣਮੂਲ ਕਾਂਗਰਸ ਮਮਤਾ ਵਾਲੀ।
ਮਮਤਾ ਬੈਨਰਜੀ ਵਾਲੀ,
ਸੋ ਮਮਤਾ ਬੈਨਰਜੀ ਵੀ ਇੰਡੀਆ ਅਲਾਇੰਸ ਦੇ ਨੇ, ਉਹ ਤਿੰਨੇ ਇੰਡੀਆ ਅਲਾਇੰਸ ਦੇ ਹੋ ਗਏ। ਉਸ ਤੋਂ ਬਾਅਦ nda alliance ਦੇ ਆਉਂਦੇ ਨੇ ਦੋ ਜਿਹੜੇ ਮੁੱਖ, ਇੱਕ ਆਂਦੇ ਨੇ ਚੰਦਰਬਾਬੂ ਨਾਇਡੂ, ਸਾਬਕਾ ਮੁੱਖ ਮੰਤਰੀ ਨੇ, ਉਹ ਆਂਧਰਾ ਪ੍ਰਦੇਸ਼ ਦੇ ਟੀਡੀਪੀ ਵਾਲੇ।
ਟੀਡੀਪੀ ਵਾਲੇ,
ਤੇਲਗੂ ਦੇਸਮ ਪਾਰਟੀ ਉਹਨਾਂ ਦਾ ਨਾਂ ਹੈ, ਜਾਂ ਹੈਗੇ ਨੀਤੀਸ਼ ਬਾਬੂ ਜੀ ਜਿਹੜੇ ਬਿਹਾਰ ਦੇ ਮੁੱਖ ਮੰਤਰੀ ਨੇ, ਉਹਨਾਂ ਦੀ 14 ਜਾਂ 13 ਸੀਟਾਂ ਮੇਰੀ ਜਾਣਕਾਰੀ ਮੁਤਾਬਕ ਉਹਨਾਂ ਦੀਆਂ ਆ ਰਹੀਆਂ ਨੇ।
ਨਿਤਿਸ਼ ਕੁਮਾਰ ਜੀ।
16 ਜਾਂ 15 ਸੀਟਾਂ ਜਿਹੜੀਆਂ ਨੇ ਉਹ ਟੀਡੀਪੀ ਦੀ ਆ ਰਹੀਆਂ ਨੇ। ਸੋ ਆਪਾਂ ਇਹਨਾਂ ਨੂੰ ਮਿਲਾ ਕੇ ਕਹੀਏ ਕਿ 30 ਸੀਟਾਂ ਨੇ ਉਹਨਾਂ ਕੋਲੇ। ਜੇ 290 ਚੋਂ ਉਹ 30 ਆਪਾਂ ਮਾਈਨਸ ਕਰ ਦਈਏ ਤਾਂ ਇਹ
260 ਤੇ ਆ ਜਾਊ ਕੰਮ,
260 ਤੇ ਆ ਜਾਊ। ਇਸ ਤੋਂ ਬਿਨਾ, ਹਾਂ, ਇਸ ਤੋਂ ਬਿਨਾ 18 ਜਿਹੜੇ ਇਹ ਨੇ ਅਦਰਜ਼ ਵਾਲੇ, ਇਹ ਕੌਣ ਕੌਣ ਨੇ, ਇਹ ਕਿੱਥੇ ਜਾਣਗੇ?
ਬਹੁਮਤ ਤੋਂ 12 ਸੀਟਾਂ ਘੱਟ ਜਾਣਗੀਆਂ।
ਇਹਨਾਂ 18 ਦੇ ਵਿੱਚ ਮੈਂ ਮੋਟੇ ਰੂਪ ਚ ਦੱਸ ਦਿੰਦਾ, ਤਿੰਨ ਤਾਂ ਆਪਣੇ ਵਾਲੇ ਨੇ ਪੰਜਾਬ ਤੋਂ।
ਪੰਜਾਬ ਤੋਂ ਬੀਬੀ ਹਰਸਿਮਰਤ ਕੌਰ ਬਾਦਲ।
ਇਸ ਤਰ੍ਹਾਂ ਹੀ ਜਿਵੇਂ ਬੀਜੂ ਦਲ ਵਾਲਾ ਉਹ ਕੋਈ ਜਿੱਤਿਆ। ਇਸ ਤਰ੍ਹਾਂ ਹੀ ਜਿਵੇਂ ਉਹ ਜਿਹੜੀ ਉਹ ਉੱਥੇ YSR ਦੀ ਪਾਰਟੀ ਸੀਗੀ ਆਂਧਰਾ ਦੀ, ਉਹ ਜਿਹੜੀ ਉਹ ਪਾਰਟੀ ਹਾਰੀ ਹੈ, ਉਹਦੇ ਕੋਲ ਕੋਈ MLA ਹੋ ਸਕਦਾ ਹੈ।
ਜੀ।
ਇਸ ਤਰ੍ਹਾਂ ਕਰਕੇ ਜਿਹੜੇ ਇਹ ਉਸ ਅਲਾਇੰਸ ਦਾ ਪਾਰਟ ਨਹੀਂ, ਉਹ ਕਿੱਧਰ ਜਾਣਗੇ, ਕਿਵੇਂ ਜਾਣਗੇ? ਬੀਜੂ ਜਨਤਾ ਦਲ ਨੂੰ ਬੀਜੇਪੀ ਨਾਲ ਜਾਣਾ ਔਖਾ ਹੋਏਗਾ।
ਐਸਪੀ ਕੋਲੇ 37 ਆ ਗਈਆਂ ਸੀਟਾਂ ਯੂਪੀ ਦੇ ਵਿੱਚ, ਸਭ ਤੋਂ ਵੱਧ।
ਹਾਂ, 37 ਹੋ ਗਈਆਂ, ਹਾਂ, ਉਹਦੇ ਕੋਲ ਕਹਿ ਲਓ ਜੀ।
ਹਾਂਜੀ ਹਾਂਜੀ।
ਸੋ ਮੈਂ ਤੁਹਾਨੂੰ 30 ਤੋਂ ਵੱਧ ਕਿਹਾ ਸੀ, ਮੈਨੂੰ ਐਗਜ਼ੈਕਟ ਨਹੀਂ ਫਿਗਰ ਪਤਾ ਸੀ। ਸੋ ਹੁਣ ਇਸ ਦੇ ਵਿੱਚ ਜੇਕਰ ਐਦਾਂ ਦੀ ਕੋਈ ਗੜਬੜ ਹੁੰਦੀ ਹੈ ਤਾਂ ਨਿਯਮਾਂ ਮੁਤਾਬਕ ਸੱਦਾ ਤਾਂ ਮਿਲੂਗਾ ਬੀਜੇਪੀ ਨੂੰ, ਪਰੰਤੂ ਜੇ ਇਹ ਲੱਗੇ ਬੀਜੇਪੀ ਨੂੰ ਕਿ ਬੰਦੇ ਨਹੀਂ ਟੁੱਟਣੇ, ਬਹੁਮਤ ਸਾਬਤ ਨਹੀਂ ਹੋਣਾ, ਤਾਂ ਬੀਜੇਪੀ ਜੇ ਸਰਕਾਰ ਬਣਾ ਲੈਂਦੀ ਹੈ ਬਹੁਤ ਕਿਰਕਿਰੀ ਹੋਏਗੀ।
ਬੀਜੇਪੀ ਨੂੰ
ਇਸ ਦੇ ਵਿੱਚ ਪਹਿਲਾ ਇੱਕ ਵਾਰ ਇੱਕ ਐਕਸਪੈਰੀਮੈਂਟ ਹੋਇਆ, ਜਦੋਂ ਪਹਿਲੀ ਵਾਰੀ ਅਟਲ ਬਿਹਾਰੀ ਵਾਜਪਾਈ ਜੀ ਪ੍ਰਧਾਨ ਮੰਤਰੀ ਬਣੇ ਨੇ, ਉਹ ਕੁਛ ਦਿਨਾਂ ਦੇ ਪ੍ਰਧਾਨ ਮੰਤਰੀ ਸੀ।
ਬਣੇ ਨੇ, ਹਾਂ। ਅੱਛਾ।
ਮਤਲਬ ਉਹ ਪ੍ਰਧਾਨ ਮੰਤਰੀ ਨੂੰ ਸੱਦਾ ਆਇਆ, ਉਹਨਾਂ ਨੇ ਸਹੁੰ ਚੱਕ ਲਈ, ਉਹ ਮੰਤਰੀ ਬਣ ਗਏ।
ਹੂੰ।
ਉਹਨਾਂ ਵਿੱਚ ਇੱਕ ਸਰਦਾਰ, ਪੰਜਾਬ ਵਾਲਿਆਂ ਨੂੰ ਸ਼ਾਇਦ ਪਤਾ ਹੋਵੇ, ਸਰਤਾਜ ਸਿੰਘ, ਇੱਕ ਮੱਧ ਪ੍ਰਦੇਸ਼ ਤੋਂ ਮੰਤਰੀ ਵੀ ਸੀ, ਸਰਦਾਰ ਸੀ ਉਹ।
ਅੱਛਾ ਅੱਛਾ।
ਉਹ ਜਦੋਂ ਮੰਤਰੀ ਬਣ ਗਏ, ਮੰਤਰੀ ਮੰਡਲ ਬਣਾਉਣਾ ਪਿਆ, ਛੋਟਾ ਜਿਹਾ ਬਣਾ ਲਿਆ ਉਹਨਾਂ ਨੇ। ਲੇਕਿਨ ਜਿਹੜੇ ਦਿਨ ਮੁਕੱਰਰ ਹੋਏ, ਕੁਝ ਦਿਨ ਸੀ, ਉਹ ਮੇਰੇ ਯਾਦ ਨਹੀਂ ਵੀ ਦਿਨ ਕਿੰਨੇ ਸੀ, ਜਿਹੜੇ ਉਹ ਡੈਡਲਾਈਨ ਤੇ ਜਿੱਦੇ ਉਹਨਾਂ ਨੇ ਪਾਰ ਦਿਖਾਉਣਾ ਸੀ, ਬਹੁਮਤ ਦਾ ਸਾਬਤ ਕਰਨਾ ਸੀ ਫਲੋਰ ਤੇ, ਉਸ ਦੇ ਵਿੱਚ ਡਿਬੇਟ ਹੋਈ। ਜਿਵੇਂ ਮੈਂ ਵਿਸ਼ਵਾਸ ਤੇ ਗੈਰ ਵਿਸ਼ਵਾਸ ਦਾ ਮਤਾ ਆਉਂਦਾ ਹੁੰਦਾ ਨਾ, ਉਹ ਮਤੇ ਤੇ ਬਹਿਸ ਹੁੰਦੀ ਹੈ, ਉਹ ਬਹਿਸ ਪੂਰੀ ਹੋਈ, ਲੇਕਿਨ ਉਦੋਂ ਤੱਕ ਵਾਜਪਾਈ ਜੀ ਨੂੰ ਪਤਾ ਲੱਗ ਗਿਆ ਕਿ ਮੇਰੇ ਨਾਲ ਬਹੁਮਤ ਨਹੀਂ। ਜਦੋਂ ਵੋਟਾਂ ਦਾ ਟਾਈਮ ਆਇਆ ਤਾਂ ਵਾਜਪਾਈ ਨੇ ਆਪਣਾ ਅਸਤੀਫਾ ਪੇਸ਼ ਕਰਤਾ।
ਹੂੰ।
ਮਤਲਬ ਵੋਟਾਂ ਪਾਉਣ ਦੀ ਨੌਬਤ ਨਹੀਂ ਆਈ।
ਬਿਲਕੁਲ।
ਜੇ ਆਪਾਂ ਕਹੀਏ ਵੀ ਉਹ ਸਰਕਾਰ ਇਸ ਤਰ੍ਹਾਂ ਗਿਰ ਗਈ ਨਹੀਂ, ਉਹਨੇ ਆਪਣੇ ਆਪ ਅਸਤੀਫਾ ਦੇਤਾ। ਪਰ ਉਹਦੇ ਨਾਲ ਵੀ ਕਿਰਕਰੀ ਹੁੰਦੀ ਹੈ ਸਮਾਜ ਵਿੱਚ। ਜਦੋਂ ਆਪਾਂ ਇਹ ਕਹਿੰਦੇ ਹਾਂ ਕਿ ਜਦੋਂ ਤੁਹਾਡੇ ਕੋਲੇ ਬਹੁਮਤ ਨਹੀਂ ਸੀ ਤਾਂ ਸਰਕਾਰ ਬਣਾਈ ਕਿਉਂ?
ਬਣਾਈ ਕਿਉਂ, ਬਿਲਕੁਲ।
ਇਹ ਸੰਵਿਧਾਨਕ ਤੌਰ ਤੇ ਤਾਂ ਧੋਖਾ ਦਿੱਤਾ ਨਾ ਲੋਕਾਂ ਨੂੰ ਜੇ ਤੁਹਾਡੇ ਕੋਲੇ ਬਹੁਮਤ ਨਹੀਂ। ਹੁਣ ਪੋਜੀਸ਼ਨ ਇਹ ਹੈ ਕਿ ਜਿਹੜੇ ਇਹ ਦੋ ਸੱਜਣ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਤੇਲਗੂ ਦੇਸਮ ਪਾਰਟੀ ਹੈ, ਉਹ ਵੀ ਇੱਕ ਪਹਿਲਾਂ ਜਦੋਂ 77 ਦੇ ਵਿੱਚ ਭਾਰਤੀ ਜਨਤਾ ਪਾਰਟੀ ਨਹੀਂ, ਭਾਰਤੀ ਜਨਤਾ ਪਾਰਟੀ ਨਹੀਂ, ਜਨਤਾ ਪਾਰਟੀ ਬਣੀ ਮੋਰਾਰਜੀ ਦੇਸਾਈ ਵੇਲੇ, ਉਦੋਂ ਇੱਕ ਲੀਡਰ ਸੀਗੇ ਐਨਟੀ ਰਾਮਾ ਰਾਓ, ਨੰਦਮੂਰ ਤਾਰਕ ਰਾਮਾ ਰਾਓ ਉਹਨਾਂ ਦਾ ਨਾਂ ਸੀ।
ਜੀ ਜੀ। ਅੱਛਾ ਅੱਛਾ
ਉਹ ਆਂਧਰਾ ਪ੍ਰਦੇਸ਼ ਦੇ ਸਾਂਝਾ, ਤੇਲੰਗਾਨਾ ਤੇ ਆਂਧਰਾ ਉਦੋਂ ਸਾਂਝੇ ਸੀ, ਇਹਦੇ ਮੁੱਖ ਮੰਤਰੀ ਸੀ। ਉਹ ਵੀ ਵੱਡੇ ਫਿਲਮ ਐਕਟਰ ਸੀ, ਇਸੇ ਸਾਈਡ ਤੋਂ ਆਏ ਸੀ।
ਅੱਛਾ
ਇਹ ਚੰਦਰ ਬਾਬੂ ਨਾਇਡੂ ਉਹਨਾਂ ਦੇ ਦਾਮਾਦ ਨੇ।
ਅੱਛਾ
ਮਤਲਬ ਇਹ ਚੰਦਰ ਬਾਬੂ ਨਾਇਡੂ ਉਦੋਂ ਸਮੇਂ ਦੇ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨਾਲੋਂ ਅੱਡ ਕਰਕੇ ਮੁੱਖ ਮੰਤਰੀ ਬਣਾਇਆ ਸੀ, ਸਾਜ਼ਿਸ਼ ਕਰਕੇ, ਮਤਲਬ ਸਹੁਰੇ ਦੀ ਸਰਕਾਰ ਸਿੱਟ ਕੇ ਜਵਾਈ ਮੁੱਖ ਮੰਤਰੀ ਬਣਿਆ ਸੀ ਉਦੋਂ ਵੀ।
ਅੱਛਾ ਅੱਛਾ ਅੱਛਾ।
ਸੋ ਇਸ ਕਰਕੇ ਜੇ ਮੈਂ ਕਹਾਂ, ਮੈਂ ਇੱਥੇ ਮੇਰਾ ਦੱਸਣ ਤੋਂ ਭਾਵ ਇਹ ਨਹੀਂ ਕਿ ਕੀ ਬਣਿਆ ਸੀ ਕੀ ਨਹੀਂ, ਇਹ ਦੱਸਣ ਤੋਂ ਭਾਵ ਇਹ ਹੈ ਕਿ ਚੰਦਰ ਬਾਬੂ ਨਾਇਡੂ ਸਿਆਸਤ ਦੇ ਖਿਡਾਰੀ ਨੇ, ਪੜ੍ਹੇ ਲਿਖੇ ਨੇ ਤੇ ਆਂਧਰਾ ਪ੍ਰਦੇਸ਼ ਦੇ ਵਿੱਚ IT ਦਾ ਪ੍ਰਸਾਰ ਕਰਨ ਲਈ ਇਹ ਸਮਝਿਆ ਜਾਂਦਾ ਹੈ, ਹੈਦਰਾਬਾਦ ਨੂੰ IT ਦੀ ਹੱਬ ਬਣਾਉਣ ਲਈ ਉਹ ਇੱਕ ਅੱਛੇ ਇਨਸਾਨ ਨੇ। ਠੀਕ ਹੈ, ਸਰਕਾਰਾਂ ਤੋਂ ਪਿਛਲੀ ਵਾਰੀ ਸਰਕਾਰ ਬਦਲ ਗਈ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸਰਕਾਰਾਂ 'ਚ, ਐਂਟੀ ਇਨਕੰਬੈਂਸੀ ਹੁੰਦੀ ਹੈ, 5-10 ਸਾਲ ਦੀ ਸਰਕਾਰ ਤੋਂ ਬਾਅਦ ਜ਼ਰੂਰੀ ਹੈ, ਬਹੁਤ ਸਾਰੇ ਕੰਮ ਉਹ ਨਹੀਂ ਕਰਦੇ, ਉਹਦੇ ਖਿਲਾਫ ਹੋ ਜਾਂਦੇ ਨੇ ਲੋਕ, ਆਉਂਦਾ ਜਾਂਦਾ ਰਹਿੰਦਾ। ਜੇ ਹੁਣ ਆਪਾਂ ਲਈਏ ਨਤੀਸ਼ ਕੁਮਾਰ ਦੀ, ਨਤੀਸ਼ ਕੁਮਾਰ ਵੀ ਲੰਮਾ ਸਮਾਂ ਬਿਹਾਰ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ ਤੇ ਕੇਂਦਰ ਦੇ ਵਿੱਚ ਵੱਡੇ ਅਹੁਦਿਆਂ ਤੇ ਰੇਲਵੇ ਮੰਤਰੀ ਤੱਕ ਉਹ ਰਹਿ ਚੁੱਕੇ ਨੇ, ਵੱਖ-ਵੱਖ ਮਹਿਕਮਿਆਂ 'ਚ ਵਾਜਪਾਈ ਜੀ ਨਾਲ ਉਹ ਕੰਮ ਕਰ ਚੁੱਕੇ ਨੇ।
ਹੂੰ ਜੀ।
ਸੋ ਇਸ ਕਿਸਮ ਨਾਲ ਪੁਰਾਣੇ ਜਨਤਾ ਦਲ ਦੇ ਖਿਡਾਰੀ ਨੇ, ਸਿਆਸਤ ਦੀ ਉਹਨਾਂ ਨੂੰ ਸਮਝ ਹੈ ਤੇ ਜਿਸ ਕਿਸਮ ਨਾਲ ਬਿਹਾਰ ਦੇ ਵਿੱਚ, ਉਹ ਸ਼ਾਇਦ ਸਾਰੇ ਸਰੋਤਿਆਂ ਨੂੰ ਨਾ ਪਤਾ ਹੋਵੇ, ਇਸ ਤੋਂ ਪਹਿਲਾਂ ਜਦੋਂ ਇਸ ਤੋਂ ਪਹਿਲਾਂ 10 ਸਾਲ ਪਹਿਲਾਂ ਚੋਣ ਹੋਈ ਸੀ ਨਾ, ਉਹਨੇ ਬਿਹਾਰ 'ਚ ਸ਼ਰਤ ਲਾਈ ਸੀ ਕਿ ਮੇਰੀ ਸਟੇਟ 'ਚ ਮੋਦੀ ਜੀ ਨਹੀਂ ਵੜਨਗੇ, ਸਾਰੀ ਕੰਪੇਨ ਮੈਂ ਕਰੂੰਗਾ ਇਕੱਲਾ, ਤੇ ਮੋਦੀ ਜੀ ਬਿਹਾਰ 'ਚ ਗਏ ਨਹੀਂ ਸੀ।
ਅੱਛਾ। ਹੂੰ ਹੂੰ
ਫੇਰ ਇੱਕ ਵਾਰੀ ਉਹਨੇ ਸ਼ਰਤ ਲਾਈ ਕਿ ਮੈਂ ਮੋਦੀ ਜੀ ਨਾਲ ਸਟੇਜ ਸਾਂਝਾ ਨਹੀਂ ਕਰੂੰਗਾ। ਹੁਣ ਵੀ ਬੜਾ ਚਰਚਾ ਹੋਇਆ ਸੀ ਕਿ ਉਹ ਇੱਕ ਪਹਿਲਾਂ ਮੋਦੀ ਜੀ ਨਾਲ ਸੀਗੇ, ਫਿਰ ਉਹ ਪਲਟੀ ਮਾਰ ਕੇ ਦੂਜੇ ਪਾਸੇ ਚਲੇ ਗਏ। ਕਈ ਵਾਰੀ ਉਹਨੂੰ ਚਾਚਾ ਪਲਟੂ ਰਾਮ ਵੀ ਕਹਿੰਦੇ ਨੇ, ਤੇ ਉਹ ਇਸੇ ਕਰਕੇ ਕਹਿੰਦੇ ਨੇ ਕਿ ਕਈ ਪਲਟੀਆਂ ਮਾਰ ਗਏ ਸੀ।
ਹੂੰ ਆ ਪਲਟੂ ਰਾਮ ਕਹਿੰਦੇ ਆ।
ਪਲਟੀਆਂ ਮਾਰਨ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਸਿਆਸਤ ਦੀ ਪੂਰੀ ਸਮਝ ਹੈ ਕਿ ਆਪਣੀ ਪੋਜੀਸ਼ਨ ਸੇਫ ਰੱਖ ਕੇ ਗੇਮ ਖੇਡਦੇ ਨੇ ਉਹ। ਇਸੇ ਕਰਕੇ ਡਰ ਹੈ ਕਿ ਉਹ ਵੱਡੇ ਜਿਹੜੇ ਮਾਪਦੰਡ ਨੇ ਉਹ ਇਹਨਾਂ ਦੇ ਸਾਹਮਣੇ ਦੱਸ ਸਕਦੇ ਨੇ ਕਿ ਮੈਂ ਆਹ ਆਹ ਸ਼ਰਤਾਂ ਤੇ ਮੈਂ ਤੁਹਾਡੀ ਸਪੋਰਟ ਕਰ ਸਕਦਾ।
ਦੱਸ
ਔਰ ਜੋ ਆਪਾਂ ਦੇਖ ਰਹੇ ਸੀ ਮੀਡੀਆ 'ਚ,
ਯਾਨੀ ਹੁਣ ਆਸ ਦੋਵਾਂ ਪਾਰਟੀਆਂ ਦੀ ਚੰਦਰ ਬਾਬੂ ਨਾਇਡੂ ਔਰ ਨਿਤੀਸ਼ ਕੁਮਾਰ ਤੇ ਹੈ।
ਪਹਿਲੀ ਗੱਲ ਤਾਂ ਇਹ ਕਿ ਨਤੀਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ, ਜੋ ਮੈਂ ਸਮਝ ਰੱਖਦਾ, ਉਹ ਆਪਣੀ ਸਟੇਟ ਲਈ ਕੁਝ ਵੱਡਾ ਮੰਗਣਗੇ।
ਹੂੰ
ਚੰਦਰ ਬਾਬੂ ਨਾਇਡੂ ਨੇ ਤਾਂ ਹੁਣ ਹੀ ਚੋਣਾਂ ਹੋ ਗਈਆਂ, ਮੁੱਖ ਮੰਤਰੀ ਉਹਨਾਂ ਨੇ ਬਣਨਾ ਹੀ ਹੈ, ਉਹਨਾਂ ਦਾ ਕੋਈ ਰੌਲਾ ਨਹੀਂ।
ਜੀ।
ਲੇਕਿਨ ਬਿਹਾਰ ਦੇ ਵਿੱਚ ਚੋਣਾਂ ਹੋਣ ਵਾਲੀਆਂ ਨੇ, ਉਹ ਕਿਹੜੀਆਂ-ਕਿਹੜੀਆਂ ਸ਼ਰਤਾਂ, ਕਿਉਂਕਿ ਪਿਛਲੇ ਸਮੇਂ 'ਚ ਜਦੋਂ ਸ਼ਰਤ ਸਪੈਸ਼ਲ ਲਾਈ ਗਈ ਕਿ ਸਾਡਾ ਤੁਸੀਂ ਡਿਪਟੀ ਮੁੱਖ ਮੰਤਰੀ ਬਣਾਓਗੇ, ਉਹਨਾਂ ਦੀ ਬਣਦੀ ਸੀ ਸੁਸ਼ੀਲ ਮੋਦੀ ਜੀ ਨਾਲ, ਬਹੁਤ ਉਹ ਡਿਪਟੀ ਮੁੱਖ ਮੰਤਰੀ ਰਹੇ ਨੇ, ਬਿਹਾਰ ਦੇ ਵੱਡੇ ਨੇਤਾ ਸੀ। ਲੇਕਿਨ ਪਿਛਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਦੌਰਾਨ ਹੀ ਉਹਨਾਂ ਦੀ ਹੋ ਗਈ ਮੌਤ।
ਇਸ ਕਰਕੇ ਜੇ ਤੁਹਾਡਾ ਯਾਦ ਹੋਵੇ, ਜਿਹੜਾ ਬਿਹਾਰ ਦਾ ਹੁਣ ਡਿਪਟੀ ਮੁੱਖ ਮੰਤਰੀ ਹੈ, ਉਹਨੇ ਪਬਲਿਕ ਦੇ ਵਿੱਚ ਸਹੁੰ ਖਾ ਕੇ ਕਿਹਾ ਸੀ ਕਿ ਮੈਂ ਸਿਰ ਤੋਂ ਪਗੜੀ ਉਸ ਦਿਨ ਉਤਾਰੂੰਗਾ ਜਿਸ ਦਿਨ ਮੈਂ ਨੀਤੀਸ਼ ਕੁਮਾਰ ਨੂੰ ਗੱਦੀ ਤੋਂ ਉਤਾਰ ਦੂੰਗਾ।
ਸਮਰਾਟ ਚੌਧਰੀ ਨੇ ਉਹ ਹੁਣ ਮਨਾਉਣ ਗਿਆ ਹੋਇਆ ਨਿਤਿਸ਼, ਹੁਣ ਨਿਤਿਸ਼ ਕੁਮਾਰ ਦੇ ਘਰ ਬੈਠੇ ਆ।
ਹਾਂ, ਉਹ ਇਸੇ ਕਰਕੇ ਪਗੜੀ ਬੰਨ੍ਹਦੇ ਨੇ, ਉਹ ਪਗੜੀ ਇਸੇ ਕਰਕੇ ਬੰਨ੍ਹਦੇ ਨੇ। ਹੁਣ ਉਹ ਫਸ ਗਏ ਨਾ, ਉਤਾਰ ਸਕਦੇ ਨੇ, ਡਿਪਟੀ ਮੁੱਖ ਮੰਤਰੀ ਤਾਂ ਬਣ ਗਏ।
ਅੱਛਾ ਅੱਛਾ, ਡਾਕਟਰ ਸਾਹਿਬ, ਇਹ ਜਿਹੜੀ ਸ਼ਰਤ ਆ, ਤੁਹਾਨੂੰ ਨਹੀਂ ਲੱਗਦਾ ਕਿ ਇਹ ਸ਼ਰਤ ਇੰਡੀਆ ਅਲਾਈਅੰਸ ਦੇ ਨਾਲ ਇਹਨਾਂ ਜ਼ਿਆਦਾ ਸੈੱਟ ਬਹਿ ਸਕਦੀ ਹੈ, ਕਿਉਂਕਿ ਲਾਲੂ ਵਾਲੇ ਜਿਹੜੀ ਪਾਰਟੀ ਆ ਉਹ ਪਹਿਲਾਂ ਹੀ ਮੁੱਖ ਮੰਤਰੀ ਪਹਿਲਾਂ ਵੀ ਸਵੀਕਾਰਿਆ ਉਹਨਾਂ ਨੇ ਨੀਤਿਸ਼ ਕੁਮਾਰ।
ਦੇਖੋ, ਇਹਦੇ ਵਿੱਚ ਦੋ ਗੱਲਾਂ ਮੈਂ ਤੁਹਾਨੂੰ ਕਹਿਣਾ। ਜਦੋਂ ਨਿਤੀਸ਼ ਬਾਬੂ ਉਹਨਾਂ ਨੂੰ ਛੱਡ ਕੇ, ਲਾਲੂ ਵਾਲੇ ਜਨਤਾ ਦਲ ਨੂੰ ਛੱਡ ਕੇ ਇਹਦੇ ਨਾਲ ਚਲੇ ਗਏ ਬੀਜੇਪੀ ਨਾਲ, ਤਦ ਕਾਂਗਰਸ ਨੇ ਜਾਂ ਲਾਲੂ ਯਾਦਵ ਦੀ ਪਾਰਟੀ ਨੇ ਨਿਤੀਸ਼ ਕੁਮਾਰ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਬੋਲਿਆ। ਤਦ ਵੀ ਲੋਕ ਇਹ ਸਮਝਦੇ ਸੀ ਵੀ ਹਾਲੇ ਵੀ ਇਹ ਸਕੋਪ ਰੱਖ ਕੇ ਚੱਲ ਰਹੇ ਨੇ, ਵੀ ਪਤਾ ਨਹੀਂ ਆਉਣ ਵਾਲੇ ਸਮੇਂ 'ਚ ਕੀ ਹੋ ਜਾਵੇ, ਕਿਉਂਕਿ ਜਿਹੜੀ ਅਸੀਂ ਕਹਿੰਦੇ ਆ ਰਾਜਨੀਤੀ ਹੈ ਜਿਹੜੀ, ਇਹ ਮੌਕਿਆਂ ਦਾ ਤੇ ਸੰਭਾਵਨਾਵਾਂ ਦਾ ਖੇਲ ਹੈ।
ਬਿਲਕੁਲ, ਕੀ ਹੋ ਸਕਦਾ। ਹਾਂ,
ਇਹ 'ਚ ਪਤਾ ਨਹੀਂ ਕਿੱਥੇ ਕਦੋਂ ਦੀ ਸੰਭਾਵਨਾ ਕਿੱਦਾਂ ਦੀ ਬਣ ਜਾਵੇ। ਸੋ ਉਹਦੇ ਕਰਕੇ ਇਹ ਇਸ ਤਰ੍ਹਾਂ ਦੀ ਪੋਜੀਸ਼ਨ ਚੱਲੀ। ਸੋ ਮੈਨੂੰ ਨਹੀਂ ਪਤਾ ਹੁਣ ਇਹ 'ਚ ਕੀ ਹੋ ਸਕਦਾ। ਆਪਾਂ ਤਾਂ ਇਹ ਸੋਚਦੇ ਹਾਂ ਵੀ ਕੀ ਕੀ ਪੋਸੀਬਿਲਿਟੀਜ਼ ਨੇ। ਪੋਸੀਬਿਲਿਟੀਜ਼ ਇਹ ਨੇ, ਚੰਦਰ ਬਾਬੂ ਨਾਇਡੂ ਤੇ ਨਿਤੀਸ਼ ਕੁਮਾਰ ਉਹ ਕਿਸੇ ਪਾਸੇ ਜਾ ਸਕਦੇ ਨੇ। ਜਿਹੜੇ ਇਹ 18 ਨੇ, ਇਹ 18 ਦੇ ਵਿੱਚੋਂ ਇਹ ਸੰਭਾਵਨਾ ਨਹੀਂ ਹੈਗੀ ਕਿ ਇਹ ਸਾਰੇ ਇੱਕ ਪਾਸੇ ਚਲੇ ਜਾਣ, ਇਹਨਾਂ ਦੀ ਸੰਭਾਵਨਾ ਨਹੀਂ ਹੈ।
ਬਿਲਕੁਲ।
ਜਿਵੇਂ ਮੈਂ ਕਿਹਾ ਵੀ ਦੋ ਤਾਂ ਆਪਣੀ ਸਟੇਟ 'ਚ ਨੇ, ਇੱਕ ਜਿਹੜਾ ਬੀਜੂ ਜਨਤਾ ਦਲ ਹੈ ਉੜੀਸਾ 'ਚ, ਉਹਨਾਂ ਦੀ ਇੱਕ ਜਾਂ ਦੋ ਸੀਟ ਜ਼ਰੂਰ ਆਈ ਹੈ, ਉਹਨੂੰ ਮੁੱਖ ਮੰਤਰੀ ਤੋਂ ਉਤਾਰ ਲਿਆ ਜਾਣਾ, ਉਹਦੇ ਖਿਲਾਫ ਬੀਜੇਪੀ ਲੜੀ ਹੈ। ਮੈਨੂੰ ਨਹੀਂ ਲੱਗਦਾ ਵੀ ਉਹ ਬੀਜੇਪੀ ਨਾਲ ਰਲ ਸਕਦਾ ਉਹ, ਕਿਉਂਕਿ ਉਹ ਜੇ ਉਹ ਵਿਰੋਧ 'ਚ ਰਹੇਗਾ ਫਿਰ ਤੇ ਉਹ ਕੁਛ ਨਾ ਕੁਛ ਬਚੇਗਾ।
ਅੱਛਾ, ਬਚ ਗਿਆ।
ਜੇ ਉਹ ਬੀਜੇਪੀ ਨਾਲ ਰਲ ਗਿਆ ਤਾਂ ਵਿਰੋਧ ਦਾ ਜਿਹੜਾ ਖਾਲੀ ਥਾਂ ਹੈ ਉਹ ਸਾਰਾ ਕਾਂਗਰਸ ਨੇ ਮੱਲ ਲੈਣਾ।
ਹੂੰ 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 ਹੂੰ
ਇਸ ਕਰਕੇ ਉਹਦੀ ਕੋਈ ਔਕਾਤ ਨਹੀਂ ਰਹਿਣੀ ਆਉਣ ਵਾਲੀਆਂ ਇਲੈਕਸ਼ਨਾਂ 'ਚ, ਉਹ ਖਤਮ ਹੋ ਜਾਏਗੀ ਪਾਰਟੀ।
ਬਿਲਕੁਲ। ਹੂੰ ਹੂੰ
ਸੋ ਇਸ ਕਰਕੇ ਮੈਨੂੰ ਇੱਥੇ ਇਸ ਤਰ੍ਹਾਂ ਦੀ ਸਿਚੁਏਸ਼ਨ ਲੱਗਦੀ ਹੈ। ਬਾਕੀ ਹੋਰ ਮੈਨੂੰ ਕੱਲੀ ਕੱਲੀ ਸੀਟਾਂ ਬਾਰੇ ਇਹ 18 'ਚ ਸੰਭਾਵਨਾ ਨਹੀਂ ਪਤਾ, ਇਹ ਪੋਸੀਬਿਲਿਟੀ ਪਈ ਹੈ। ਦੂਸਰਾ, ਜਿਹੜੀ ਬਾਰ-ਬਾਰ ਆਪਾਂ ਗੱਲ ਕਰਦੇ ਸੀ, ਸਾਰੇ ਪੱਤਰਕਾਰ ਕਰਦੇ ਸੀ ਕਿ ਜੇਕਰ ਬਹੁਮਤ ਦੇ ਜਾਦੂ ਅੰਕੜੇ ਤੋਂ ਬੀਜੇਪੀ 220 ਜਾਂ 25 ਤੇ ਫਸ ਗਈ ਤਾਂ ਦੂਜਿਆਂ ਵੱਲੋਂ ਕੋਈ ਇਹੀ ਜਿਹੀ ਸ਼ਰਤ ਲਗਾਈ ਜਾ ਸਕਦੀ ਹੈ ਕਿ ਪ੍ਰਧਾਨ ਮੰਤਰੀ ਕੌਣ,
ਫਸ ਗਈ। ਕੌਣ? ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਕਿ ਨਹੀਂ? ਜਾਂ ਇਹ ਸ਼ਰਤ ਲੱਗੂਗੀ ਫਿਰ ਚਲੋ ਪ੍ਰਧਾਨ ਮੰਤਰੀ ਜੇ ਮੋਦੀ ਜੀ ਹੋਣਗੇ, ਬਾਕੀ ਅਹੁਦਿਆਂ ਤੇ ਕੌਣ? ਹੁਣ ਇਹ ਸੰਕਟ ਜ਼ਰੂਰ ਹੋਊਗਾ ਕਿ ਪਿਛਲੇ 10 ਸਾਲਾਂ ਦੇ ਵਿੱਚ ਗੁਜਰਾਤ ਦੇ ਵਿੱਚ ਬਤੌਰ ਮੁੱਖ ਮੰਤਰੀ ਪ੍ਰਧਾਨ ਮੰਤਰੀ ਮੋਦੀ ਨੇ ਕੋਲੀਸ਼ਨ ਸਰਕਾਰ ਕਦੇ ਨਹੀਂ ਚਲਾਈ।
ਤੇ ਉਸ ਤਰ੍ਹਾਂ ਦੀ ਨਰਮੀ ਉਹਨੇ ਕਦੇ ਨਹੀਂ ਦਿਖਾਈ, ਮੰਤਰੀਆਂ ਨੂੰ ਕਦੇ ਨੇੜੇ ਨਹੀਂ ਲੱਗਣ ਦਿੱਤਾ, ਕੈਮਰੇ 'ਚ ਕਦੇ ਕਿਸੇ ਨੂੰ ਆਉਣ ਨਹੀਂ ਦਿੱਤਾ। ਘੱਟੋ ਘੱਟ ਜਿਹੜੀਆਂ ਉਹ ਨੀਤੀਆਂ ਨੇ ਉਹ ਜ਼ਰੂਰ ਬਦਲਣੀਆਂ ਪੈਣਗੀਆਂ, ਇਹ ਸਰਕਾਰ 'ਚ ਉਹ ਕੁਝ ਚੱਲਣਾ ਨਹੀਂ।
ਯਾਨੀ ਜਿਹੜੇ ਨਿਤਿਨ ਜਿਹੜੇ ਗਡਕਰੀ ਹੋਣੀ ਹੈ, ਦੂਜੇ ਪਾਸੇ ਜਿਹੜੇ ਰਾਜਨਾਥ ਹੋਣੀ ਹੈ ਜਾਂ ਆਰਐਸਐਸ ਹੈ, ਜਿਹੜੀਆਂ ਗੱਲਾਂ ਚੱਲਦੀਆਂ ਸੀ ਕਿ ਮੋਦੀ ਹੋਣਾਂ ਨਾਲ ਇਹਨਾਂ ਦੇ ਨਹੀਂ ਰਿਸ਼ਤੇ ਸੁਖਾਵੇਂ ਨਹੀਂ ਨੇ, ਤਾਂ ਉਹ ਵੀ ਥੋੜ੍ਹੀਆਂ ਹੁਣ ਇਹਨਾਂ ਨੂੰ ਅੱਖਾਂ ਦਿਖਾਉਣਗੇ। ਔਰ ਦੋਵੇਂ ਪਾਸੇ ਜਿਹੜੇ ਚੰਦਰਬਾਬੂ ਨਾਇਡੂ ਹੈ ਔਰ ਜਿਹੜੇ ਆਪਣੇ ਨੀਤੀਸ਼ ਕੁਮਾਰ ਨੇ, ਉਹ ਦੋਵਾਂ ਨੂੰ
ਇਕੱਲੇ ਉਹ ਨਹੀਂ, ਇਹ ਸਿਰਫ ਤੁਸੀਂ ਤਾਂ ਸਿਰਫ ਦੋ ਬੰਦਿਆਂ ਦਾ ਨਾਮ ਲੈਂਦੇ ਹੋ। 14 ਸੀਟਾਂ ਰਾਜਸਥਾਨ ਤੋਂ ਆ ਰਹੀਆਂ ਨੇ, ਮੈਡਮ ਸਿੰਧੀਆ ਵੀ ਅੱਖਾਂ ਦਿਖਾਉਣਗੇ।
ਸਾਰੇ ਦਿਖਾਉਣਗੇ।
29 ਚੋਂ 29 ਸੀਟਾਂ ਮੱਧ ਪ੍ਰਦੇਸ਼ ਚੋਂ ਆ ਰਹੀਆਂ ਨੇ ਤੇ ਸ਼ਿਵਰਾਜ ਚੌਹਾਨ ਵੀ ਅੱਖਾਂ ਦਿਖਾਉਣਗੇ। ਮਤਲਬ ਤੁਸੀਂ ਐ ਨਾ ਸੋਚੋ, ਸ਼ਿਵਰਾਜ ਚੌਹਾਨ ਨੂੰ ਉਹਨਾਂ ਬਾਰੇ ਪਹਿਲਾਂ ਹੀ ਚਰਚਾ ਇਹ ਹੈ ਕਿ ਉਹਨਾਂ ਨੇ ਸੀਐਮ ਦਾ ਅਹੁਦਾ ਛੱਡਿਆ ਹੀ ਇਸ ਸ਼ਰਤ ਤੇ ਹੈ ਕਿ ਸੰਘ ਸ਼ਾਇਦ ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਤੌਰ ਤੇ ਪ੍ਰਮੋਟ ਕਰਨਾ ਚਾਹੁੰਦਾ ਹੈ।
ਅੱਛਾ, ਸ਼ਿਵਰਾਜ ਚੌਹਾਨ ਨੂੰ ਇਹ ਲੱਗਦਾ ਸੀ।
ਹਾਂ, ਇੰਨਾ ਸੌਖਾ ਨਾ ਸਮਝੋ ਇਹ ਗੇਮ ਪੋਲਿਟਿਕਸ ਦੇ ਵਿੱਚ।
ਅੱਛਾ ਅੱਛਾ।
ਜੇ ਉਹਦੀ ਸਟੇਟ ਦੇ ਵਿੱਚੋਂ 29 ਚੋਂ 29 ਸੀਟਾਂ ਆਉਂਦੀਆਂ ਨੇ ਟੋਟਲ, ਪਹਿਲਾਂ ਇੱਕ ਕਾਂਗਰਸ ਕੋਲ ਸੀ, ਐਤਕੀ ਉਹਨਾਂ ਨੇ ਇੱਕ ਵੀ ਨਹੀਂ ਜਾਣ ਦਿੱਤੀ, ਜਦੋਂ ਕਿ ਉਹਨੇ ਸੀਐਮ ਦਾ ਅਹੁਦਾ ਵੀ ਤਿਆਗਿਆ। ਤੇ ਇਹਦਾ ਮਤਲਬ ਕੁਛ ਨਾ ਕੁਛ ਤੇ ਫਿਰ ਵੱਡਾ ਮੰਗੇਗਾ ਉਹ ਵੀ, ਉਹਦਾ ਵੀ ਹੱਕ ਬਣਦਾ।
ਬਿਲਕੁਲ।
ਤੇ ਜਿੰਨੇ ਵਾਰੀ ਮੋਦੀ ਪ੍ਰਧਾਨ ਮੰਤਰੀ ਰਿਹਾ, ਮੋਦੀ 10 ਸਾਲ ਪ੍ਰਧਾਨ ਮੰਤਰੀ ਰਿਹਾ, ਉਹ 15 ਸਾਲ ਮੁੱਖ ਮੰਤਰੀ ਰਹਿ ਚੁੱਕਿਆ। ਸੀਨੀਅਰਿਟੀ 'ਚ ਮੋਦੀ ਜੀ ਨਾਲੋਂ ਕਿਤੇ ਪਿੱਛੇ ਨਹੀਂ ਹੈਗਾ ਉਹ। ਇਹ ਵੱਖਰੀ ਗੱਲ ਹੈ ਕਿ ਉਦੋਂ ਮੋਦੀ ਜੀ ਪ੍ਰਧਾਨ ਮੰਤਰੀ ਬਣ ਗਏ। ਤੇ ਮੋਦੀ ਜੀ ਤੇ ਇਹ ਵੀ ਦਬਾਅ ਆਏਗਾ ਕਿ ਜਦੋਂ ਤੁਸੀਂ ਦੇਖ ਰਹੇ ਹੋ ਕਿ ਅਮਿਤ ਸ਼ਾਹ 3.5 ਲੱਖ ਦੇ ਫਰਕ ਨਾਲ ਜਿੱਤਦਾ ਹੈ ਤੇ ਮੋਦੀ ਜੀ ਬੜੀ ਮੁਸ਼ਕਲ ਨਾਲ 1.5 ਲੱਖ ਦੇ ਫਰਕ ਨਾਲ ਜਿੱਤ ਰਹੇ ਨੇ। ਰਾਹੁਲ ਗਾਂਧੀ ਦੋਨਾਂ ਸੀਟਾਂ ਤੋਂ 3,80,000 ਨਾਲ ਜਿੱਤ ਰਿਹਾ ਹੈ। ਸੋ ਮੋਦੀ ਜੀ ਜਿਹੜੇ ਪਿਛਲੀ ਵਾਰੀ 5 ਲੱਖ ਦੇ ਇਰਦ ਗਿਰਦ ਜਿੱਤ ਰਹੇ ਸੀ, ਇਸ ਵਾਰ ਉਹ 1.5 ਲੱਖ ਤੇ ਆ ਜਾਂਦੇ ਨੇ ਤੇ ਪ੍ਰੈਸ਼ਰ ਤੇ ਮੋਦੀ ਜੀ ਤੇ ਵੀ ਬਹੁਤ ਹੋਏਗਾ।
1.5 ਲੱਖ ਦੇ ਆ ਜਾਂਦੇ। ਬਹੁਤ ਬਹੁਤ।
ਤੇ ਇਸ ਗੱਲ ਦਾ ਵਿਦਇਨ ਦਾ ਪਾਰਟੀ ਵੀ ਕਈ ਵਾਰੀ ਇਸ਼ੂ ਖੜਾ ਕਰ ਲਿਆ ਜਾਂਦਾ ਹੈ ਕਿ ਨੈਤਿਕ ਤੌਰ ਤੇ ਪ੍ਰਧਾਨ ਮੰਤਰੀ ਜੀ ਹਾਰ ਦੀ ਜ਼ਿੰਮੇਵਾਰੀ ਲੈਣ। ਉਹ ਹਾਰ ਦੀ ਜ਼ਿੰਮੇਵਾਰੀ ਦਾ ਮਤਲਬ ਹੈ, ਹਾਰ ਦੀ ਜ਼ਿੰਮੇਵਾਰੀ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਪਿੱਛੇ ਆ ਜਾਓ।
ਅਸਤੀਫਾ ਵੀ ਮੰਗਿਆ ਜਾ ਰਿਹਾ ਉਹਨਾਂ ਤੋਂ, ਅਸਤੀਫਾ ਵੀ ਮੰਗਿਆ ਜਾ ਰਿਹਾ। ਕਹਿੰਦੇ ਜੇ ਸਰਕਾਰ ਬਣਾਉਣੀ ਵੀ ਆ, ਸਰਕਾਰ ਬਣਾਉਣ ਤੋਂ ਪਹਿਲਾਂ ਅਮਿਤ ਸ਼ਾਹ, Narendra Modi ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ, ਕਹਿੰਦੇ ਮੋਰਲ ਗਰਾਊਂਡ ਦੇ ਉੱਪਰ।
ਈਵਨ ਹਾਂ, ਨੱਡਾ ਨੂੰ ਇਹਦਾ ਜਿਹੜੀ ਲੌਬੀ ਹੁੰਦੀ ਹੈ, ਨੱਡਾ ਨੂੰ ਦੇਣਾ ਚਾਹੀਦਾ ਹੈ। ਰਾਜਨਾਥ ਸਿੰਘ ਪਹਿਲਾਂ ਪਾਰਟੀ ਦੇ ਪ੍ਰਧਾਨ ਰਹਿ ਚੁੱਕੇ ਨੇ, ਗਡਕਰੀ ਪਹਿਲਾਂ ਪਾਰਟੀ ਦੇ ਪ੍ਰਧਾਨ ਰਹਿ ਚੁੱਕੇ ਨੇ, ਉਹ ਕੋਈ ਛੋਟੇ ਨੇਤਾ ਨਹੀਂ ਹੈਗੇ। ਤੇ ਦੂਸਰਾ, ਜਿਸ ਕਿਸਮ ਨਾਲ ਜਿਹੜੇ ਇਹ ਕਹਿੰਦੇ ਸੀ ਵੀ ਅਸੀਂ ਵੱਡੇ ਨੇਤਾ ਮੁਰਲੀ ਮਨੋਹਰ ਜੋਸ਼ੀ ਤੇ ਅਡਵਾਨੀ ਜੀ ਮਾਰਗਦਰਸ਼ਨ ਮੰਡਲ 'ਚ ਭੇਜਤੇ, ਜਿੰਨਾ ਚਿਰ ਤਾਂ ਮੈਜੋਰਿਟੀ ਸੀ ਓਨਾ ਚਿਰ ਤਾਂ ਮਾਰਗਦਰਸ਼ਨ ਮੰਡਲ ਦੀ ਜ਼ਰੂਰਤ ਨਹੀਂ ਸੀ। ਮਾਰਗਦਰਸ਼ਨ ਮੰਡਲ ਉਹੀ ਹੁੰਦਾ ਨਾ ਜਿਹੜਾ ਕ੍ਰਾਈਸਿਸ 'ਚ ਆ ਕੇ ਤੁਹਾਨੂੰ ਲੀਡ ਕਰੇ, ਸਹੀ ਰਾਹ ਦਿਖਾਵੇ। ਜੇ ਅੱਜ ਮਾਰਗਦਰਸ਼ਨ ਮੰਡਲ ਵਾਲਿਆਂ ਨੇ ਕੋਈ ਬਿਆਨ ਦੇ ਦਿੱਤਾ ਕਿ ਹੁਣ ਸਥਿਤੀ ਇਹ ਬਣਦੀ ਹੈ, ਪਾਰਟੀ ਦੇ ਭਲੇ 'ਚ ਹੋਏਗਾ ਕਿ ਮੋਦੀ ਸਾਹਿਬ ਪਿੱਛੇ ਹਟ ਜਾਣ, ਹੁਣ ਕੋਈ ਨਵਾਂ ਲੀਡਰ ਉਭਾਰ ਦਿੱਤਾ ਜਾਵੇ, ਮਤਲਬ ਮੈਨੂੰ ਦੱਸੋ ਨਾ, ਨੈਤਿਕ ਤੌਰ ਤੇ ਮੋਦੀ ਜੀ ਜਵਾਬ ਕੀ ਦੇਣਗੇ ਉਸ ਦਾ? ਮੈਨੂੰ ਨਹੀਂ ਪਤਾ ਉਹ ਕੀ ਕਰਦੇ ਨੇ ਕੀ ਨਹੀਂ। ਜਿਵੇਂ ਚਰਚਾ ਆ ਰਿਹਾ ਸੀ, ਮੋਦੀ ਜੀ ਕਿਸੇ ਤੋਂ ਬਿਆਨ ਦਬਾ ਦਿੰਦੇ ਨੇ ਕਿ ਹੁਣ ਮੋਦੀ ਜੀ ਸੰਘ ਦੀ ਪਰਵਾਹ ਨਹੀਂ ਕਰਦੇ, ਪਰੰਤੂ ਇਸ ਸਥਿਤੀ 'ਚ ਕਰਦੇ ਨੇ ਕਿ ਨਹੀਂ ਕਰਦੇ, ਇਹ ਪਤਾ ਲੱਗੇਗਾ।
ਕਰਦੇ ਨੇ ਬਿਲਕੁਲ।
ਸੋ ਇਸ ਕਰਕੇ ਚੁਣੌਤੀਆਂ ਬਹੁਤ ਨੇ,
ਆਉਣ ਵਾਲੇ ਕੁਝ ਘੰਟੇ ਜਿਹੜੇ ਬਹੁਤ ਮਹੱਤਵਪੂਰਨ ਰਹਿਣ ਵਾਲੇ ਆ ਦੇਸ਼ ਦੀ ਰਾਜਨੀਤੀ ਦੇ ਲਈ।
ਬਹੁਤ ਮਹੱਤਵਪੂਰਨ ਨੇ। ਜਿਸ ਕਿਸਮ ਨਾਲ ਮੋਦੀ ਜੀ ਨੇ ਆਪਣੇ ਆਪ ਨੂੰ ਮੋਦੀ ਹੈ ਤਾਂ ਮੁਮਕਿਨ ਦੀ ਗੱਲ ਕੀਤੀ ਸੀ ਨਾ ਕਿ ਜਾ ਏਕ ਅਕੇਲਾ ਸਭ ਪੇ ਭਾਰੀ, ਹੁਣ ਏਕ ਅਕੇਲੇ ਉੱਪਰ ਸਭ ਭਾਰੀ, ਮਤਲਬ ਸਿਚੁਏਸ਼ਨ ਬਦਲ ਗਈ। ਪਹਿਲਾਂ ਇੱਕ ਅਕੇਲਾ ਸਭ ਪੇ ਭਾਰੀ ਸੀ, ਹੁਣ ਇੱਕ ਅਕੇਲੇ ਪੇ ਸਭ ਭਾਰੀ।
ਬਿਲਕੁਲ
ਵਿਰੋਧੀ ਧਿਰ ਵਾਲੇ ਵੀ ਉਹਤੇ ਭਾਰੀ ਹੋ ਗਏ, ਆਪਦੀ ਪਾਰਟੀ ਵਾਲੇ ਵੀ ਉਹਤੇ ਭਾਰੀ ਹੋਣਗੇ।
ਬਿਲਕੁਲ, ਆਪਣੇ ਵੀ
ਇਸ ਭਾਰ ਨੂੰ ਮੋਦੀ ਜੀ ਕਿਵੇਂ ਚੱਕ ਸਕਣਗੇ, ਇਹ ਮੇਰਾ ਖਿਆਲ ਹੈ ਇੱਕ ਅੱਧੇ ਦਿਨ 'ਚ ਹੀ ਸਾਰਾ ਕੁਝ ਡਿਸੀਜਨ ਹੋ ਜਾਊਗਾ। ਤੇ ਜਿੰਨਾ ਇਹ ਲਮਕੂਗਾ ਓਨਾ ਇਹ 'ਚ ਖਲਾਰਾ ਜ਼ਿਆਦਾ ਪਊਗਾ, ਇਹ ਮੈਂ ਦੱਸ ਦਿੰਦਾ, ਜਿੰਨਾ ਛੇਤੀ ਇਹ ਫੈਸਲਾ ਤੈਅ ਹੋ ਜਾਊਗਾ।
ਜ਼ਿਆਦਾ
ਦੂਸਰਾ ਇਹ ਹੈ ਕਿ ਪਬਲਿਕ ਦੇ ਵਿੱਚ ਜਿਹੜੀ ਮੋਦੀ ਜੀ ਦੀ ਹਵਾ ਬੰਨੀ ਹੋਈ ਸੀ, ਜਿਹਨੂੰ ਆਪਾਂ ਮੋਦੀ ਦਾ ਪੱਖੀ ਮੀਡੀਆ ਕਹਿੰਦੇ ਸੀ, ਉਹਦੀ ਫੂਕ ਜਿਹੜੀ ਨਿਕਲ ਗਈ, ਉਹਦੇ ਵਿੱਚ ਕੋਈ ਪਿੰਨ ਵੱਜ ਗਿਆ ਐਸਾ, ਭਾਵੇਂ ਇਹ ਹੈ ਵੀ ਉਹਦੀ ਫੂਕ ਐਦਾਂ ਕਹਿ ਲਓ ਵੀ ਸੁਰਾਖ ਛੋਟਾ ਹੋਇਆ, ਉਹ ਪੂਰੀ ਤਰ੍ਹਾਂ ਪਟਾਖਾ ਨਹੀਂ ਪਿਆ ਉਹਦਾ, ਪਟਾਖਾ ਨਹੀਂ ਪਿਆ, ਫਰ ਫਰ ਕਰਕੇ ਨਿਕਲਦੀ ਗੁਬਾਰਾ ਥੱਲੇ ਆ ਰਿਹਾ।
ਨਿਕਲ ਗਈ ਹੈ, ਹਲੇ ਵੀ ਉਹ ਮੰਨਣ ਨੂੰ ਤਿਆਰ ਨਹੀਂ ਗੇ। ਚਲੋ
ਸੋ ਇਸ ਕਰਕੇ ਇਹ ਸਥਿਤੀ ਐਦਾਂ ਦੀ ਹੈ।
ਬਿਲਕੁਲ।
ਇਹਨੂੰ ਅਸਲ 'ਚ ਨਾ ਜਿਹੜਾ ਆਪਾਂ ਕਹਿੰਦੇ ਆ ਨਾ ਕਿ ਜੇ ਪੰਜ ਬੰਦਿਆਂ ਨੇ ਇੱਕ ਦੁਸ਼ਮਣ ਘੇਰ ਕੇ ਕੁੱਟਣਾ ਹੋਵੇ, ਇਹ ਬਹੁਤ ਸੌਖਾ ਹੈ। ਜਦੋਂ ਇੱਕ ਦੁਸ਼ਮਣ ਨੇ ਪੰਜ ਘੇਰਨੇ ਹੋਣ, ਉਦੋਂ ਤੁਹਾਡਾ ਪਤਾ ਲੱਗਦਾ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ।
ਪੁੱਠੀ ਪੈ ਜਾਂਦੀ
ਸੋ ਹੁਣ ਅਸਲ ਹੁਣ ਪਤਾ ਲੱਗੇਗਾ ਕਿ ਵਾਕਈ ਮੋਦੀ ਹੈ ਤਾਂ ਮੁਮਕਿਨ ਹੈ, ਜਾਂ ਮਤਲਬ ਇਹ ਜਿਹੜੇ ਜਦੋਂ ਤਾਕਤ ਦੇ ਰਾਜ ਨਾਲ ਤਾਂ ਸਭ ਕੁਝ ਚੱਲ ਜਾਂਦਾ, ਪਰ ਹੁਣ ਪਤਾ ਲੱਗੇਗਾ ਕਿ ਮੋਦੀ ਜੀ ਨੂੰ ਸਿਆਣਪ ਵੀ ਆਉਂਦੀ ਹੈ ਕਿ ਤਾਕਤ ਨਾਲ ਹੀ ਚਲਾਉਣ ਜਾਣਦੇ ਆ ਸਾਰਾ ਕੁਝ।
ਜਾਂ ਨਹੀਂ ਹੈ, ਹੋ ਜਾਂਦਾ ਤਾਂ ਅੱਗੇ ਚਲਾਉਣਾ। ਚਲੋ ਡਾਕਟਰ ਸਾਹਿਬ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।
ਤਾਂ ਇਹ ਸਨ ਡਾਕਟਰ ਰਣ ਸਿੰਘ ਧਾਲੀਵਾਲ ਸਾਹਿਬ, ਜਿਨ੍ਹਾਂ ਦੇ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਭਾਰਤ ਦੀ, ਪੰਜਾਬ ਦੀ ਸਿਆਸਤ ਦੇ ਬਾਰੇ ਸਮਝਾਇਆ ਗਿਆ ਔਰ ਆਉਣ ਵਾਲੇ ਕੁਝ ਘੰਟੇ ਜਿਹੜੇ ਆ ਬਹੁਤ ਮਹੱਤਵਪੂਰਨ ਰਹਿਣ ਵਾਲੇ ਨੇ ਭਾਰਤ ਦੀ ਸਿਆਸਤ ਦੇ ਬਾਰੇ, ਔਰ ਆਉਣ ਵਾਲੇ ਕੁਝ ਦਿਨ ਜਾਂ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਦੀ ਸਿਆਸਤ ਦੇ ਬਾਰੇ ਵੀ ਬਹੁਤ ਜਿਹੜਾ ਮਹੱਤਵਪੂਰਨ ਰਹਿਣ ਵਾਲਾ। ਉਮੀਦ ਕਰਦੇ ਹਾਂ ਕਿ ਡਾਕਟਰ ਰਣ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ, ਜਿਹੜੇ ਇਹ ਪ੍ਰੋਗਰਾਮ ਕੀਤਾ, ਤੁਹਾਨੂੰ ਜ਼ਰੂਰ ਪਸੰਦ ਆਇਆ ਹੋਊ, ਉਹਨਾਂ ਦੇ ਵਿਚਾਰ ਜ਼ਰੂਰ ਪਸੰਦ ਆਏ ਹੋਣਗੇ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ। ਇੱਕ।